ਵਿਰਾਮ ਲੱਗ ਚੁੱਕਾ ਜੀ ਕੀ ਕਹਿਣਾ ਚਾਹੋਗੇ ਕਿਸ ਵਿਸ਼ੇ ਲਈ ਅੱਜ ਕਾਨਫਰੰਸ ਕੀਤੀ ਗਈ ਹੈ ਅੱਜ ਅਸੀਂ ਬੇਨਤੀ ਕੀਤੀ ਹੈ ਕਿ ਚਾਹੇ ਤੁਸੀਂ ਪੈਂਡ ਦੇਖ ਲਓ 71 ਦੇਖ ਲਓ ਅੱਜ ਦਾ ਮਾਹੌਲ ਦੇਖ ਲਓ ਜੰਗ ਦਾ ਮੈਦਾਨ ਪੰਜਾਬ ਪਣਦਾ ਹੈਗਾ ਇਹਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ 65 71 ਦੇ ਵਿੱਚ ਫਸਲਾਂ ਸਾੜੀਆਂ ਗਈਆਂ ਕਿ ਦੁਸ਼ਮਣ ਦੇਜੇ ਔਰ ਉੱਥੇ ਤਾਰਾਂ ਲੱਗੀਆਂ ਹੈਗੀਆਂ ਜਿਹਦੇ ਨਾਲ ਜ਼ਿਮੀਦਾਰਾਂ ਦੀਆਂ ਖੇਤ ਜਿਹੜੇ ਕਲਾਫ ਤੋਂ ਪਾਰ ਹੈ ਉੱਥੇ ਆਵਾਜਾਵੀ ਦੀ ਰੋਕ ਲੱਗੀ ਮਾਈਨਿੰਗ ਕੱਟੀ ਗਈ ਹੈਗੀ ਹੈ ਪਰ ਉਹਦਾ ਕੋਈ ਕੰਪਨਸੇਸ਼ਨ ਨਹੀਂ ਮਿਲਦਾ ਹੈਗਾ ਔਰ ਜਿੱਥੇ ਇੰਡਸਟਰੀ ਸਿਕਿਉਰਟੀ ਨਹੀਂ ਮਹਿਸੂਸ ਕਰਦੀ ਉਹਦੇ ਵਿੱਚ ਇਥੋਂ ਭੱਜ-ਭੱਜ ਕੇ ਹੋਰ ਪਰਦੇਸ਼ਾਂ ਦੇ ਵਿੱਚ ਪਸ ਲਈ ਜਿੱਤੀ ਹੈ ਇਹ ਘੱਟੋ-ਘੱਟ ਵਿਅਕਤੀਗਤ ਤੌਰ ਤੇ ਜੇ ਆਪਾਂ ਦੇਖੀਏ ਫਿਰੋਜ਼ਪੁਰ ਚ ਬੰਬ ਡਿੱਗਿਆ ਉੱਥੇ ਅਸੀਂ ਦੇਖਿਆ ਗੱਡੀ ਸੜ ਗਈ ਹੈ ਸਾਡਾ ਇੱਕ ਵਿਅਕਤੀ ਉਹਦੇ ਕੱਪੜੇ ਸੜ ਗਏ ਹਸਪਤਾਲ ਚਲੇ ਗਿਆ ਪਰ ਉਹਦੀ ਕੋਈ ਕੰਪਨਸੇਸ਼ਨ ਦਾ ਕਾਨੂੰਨ ਨਹੀਂ ਹੈ ਅਸੀਂ ਅੱਜ ਪੂਰੇ ਇੱਕ ਬਿੱਲ ਲੋਕ ਸਭਾ ਵਾਸਤੇ ਤਿਆਰ ਕੀਤਾ ਹੈ ਜਿਹੜੇ ਹਰੇਕ ਪੰਜਾਬ ਦੇ ਲੋਕ ਸਭਾ ਮੈਂਬਰ ਨੂੰ ਅਸੀਂ ਪਹੁੰਚਾਉਣਾ ਹੈਗਾ ਜਿਸ ਤਹਿਤ ਇੱਕ ਪਾਸੇ ਤਾਂ ਕੰਪਨਸੇਸ਼ਨ ਜੇ ਜਾਨ ਜਾਵੇ 25 ਲੱਖ ਤੱਕ ਹੀ ਜੇ ਮਾਦੀਨ ਨੁਕਸਾਨ ਜਾਂ ਅੰਗਹੀਨ ਹੋ ਜਾਣ ਤਾ ਵੀ ਲੱਖ ਤਾਈ ਉਹਦੀ ਕੰਪਨਸੇਸ਼ਨ ਹੋਣੀ ਚਾਹੀਦੀ ਹੈ ਇਹਦੇ ਲਈ ਸੈਂਟਰ ਵੀ ਸਰਕਾਰ ਨੂੰ ਪ੍ਰੋਵੀਜ਼ਨ ਕਰਨੀ ਚਾਹੀਦੀ ਹੈ ਔਰ ਜਿਹੜਾ ਬੰਦਾ ਰੀਹੈਬਿਲਿਟੇਟ ਕਰਨਾ ਪੈਂਦਾ ਜਿਵੇਂ ਘਰੋਂ ਕੱਢਿਆ ਕਿਤੇ ਹੋਰ ਉਹਨੂੰ ਜਾਣਾ ਪਿਆ ਉਹਦੇ ਖਰਚੇ ਉਹਦੇ ਵਾਸਤੇ ਨੌਕਰੀਆਂ ਉਹਦੇ ਬੱਚਿਆਂ ਦੀ ਪੜ੍ਹਾਈ ਵਾਸਤੇ ਕੰਪਨਸੇਸ਼ਨ ਹੋਣੀ ਚਾਹੀਦੀ ਹੈ ਸੋ ਇਹ ਇਹ ਭਾਵੇਂ ਪੰਜਾਬ ਨੂੰ ਨੁਕਸਾਨ ਇਸ ਤੋਂ ਵੱਧ ਆਇਆ ਕਿ ਇਨਸਿ큐ਰਟੀ ਆ ਜਾਂਦੀ ਹੈ ਕੈਪੀਟਲ ਇਨਵੈਸਟਮੈਂਟ ਨਹੀਂ ਹੁੰਦੀ ਹੈਗੀ ਇੱਥੋਂ ਇੰਡਸਟਰੀ ਭੱਜ ਜਾਂਦੀ ਹੈਗੀ ਹੈ ਭੈ ਬਸ ਜਾਂਦਾ ਹੈਗਾ ਬੱਚੇ ਅੱਜ ਵੀ ਰਾਤ ਨੂੰ ਦੇਖਦੇ ਆ ਕਿ ਪਤਾ ਨਹੀਂ ਕੀ ਹੋਣ ਲੱਗਿਆ ਹੈਗਾ ਇਹ ਭੈ ਇਹਦਾ ਕੋਈ ਮੁੱਲ ਨਹੀਂ ਹੈ ਪਰ ਭਾਰਤ ਦੇਸ਼ ਵਾਰ-ਵਾਰ ਕਹਿੰਦਾ ਕਿ ਜੰਗ ਲੜੋ ਪਾਕਿਸਤਾਨ ਨੂੰ ਮਾਰ ਦਿਓ ਇਹਨੂੰ ਖਤਮ ਕਰੋ ਔਰ ਉਹਦਾ ਜਿਹੜਾ ਖਰਚਾ ਹੈਗਾ ਉਹ ਸਿਰਫ ਤੇ ਸਿਰਫ ਪੰਜਾਬ ਤੇ ਪੈਂਦਾ ਹੈਗਾ ਸਾਰੀ ਆਰਮੀ ਇੱਥੇ ਹੈ ਟਾਰਗੇਟਿੰਗ ਇੱਥੇ ਬਣ ਜਾਂਦੀ ਹੈ ਔਰ ਹੱਦ ਇਹ ਹੈ ਕਿ ਜਿੱਥੇ ਪਰਮਾਣੂ ਸ਼ਸਤਰ ਆ ਜਾਂਦੇ ਆ ਉਹਦੇ ਵਿੱਚ ਪੂਰੇ ਪੰਜਾਬ ਦੀ ਤਬਾਈ ਹੋ ਸਕਦੀ ਹੈ ਇਸ ਹੱਦ ਤੱਕ ਕਿ ਕਈ ਸਾਇੰਸ ਵਾਲੇ ਨੇ ਦੱਸਿਆ ਕਿ ਇਹਦੇ ਬਸਪੋਰਟ ਨਾਲ ਜਿਹੜਾ ਕਾਰਬਨ ਉੱਤੇ ਚੜਦਾ ਹੈ ਉਹ ਸੂਰਜ ਨੂੰ ਰੋਕ ਦੂਗਾ ਤੇ ਜਿਹੜੀ ਐਗਰੀਕਲਚਰ ਪੂਰੇ ਇਹ ਵਰਲਡ ਦੀ ਹੈ ਉਹਦੇ ਉੱਤੇ ਅਸਰ ਪਾ ਕੇ 1 ਬਿਲੀਅਨ ਡੈਥ ਹੋ ਗਈ ਜਿਹਨੂੰ ਨਿਊਕਲੀਅਰ ਵਿంటర్ ਆਪਾਂ ਕਹਿੰਦੇ ਹੈਗੇ ਆ ਸੋ ਮੈਂ ਸਮਝਦਾ ਹੈਗਾ ਕਿ ਸਾਰੀਆਂ ਚੀਜ਼ਾਂ ਨੂੰ ਦੇਖ ਕੇ ਇੱਕ ਛੋਟਾ ਜਿਹਾ ਬਿੱਲ ਅਸੀਂ ਤਿਆਰ ਕੀਤਾ ਜੋ ਕਿ ਅਸੀਂ ਆਪਣੇ ਐਮਪੀਆ ਨੂੰ ਪੰਜਾਬ ਦੇ ਨੂੰ ਦਵਾਂਗੇ ਤੇ ਅਸੀਂ ਸੈਂਟਰ ਨੂੰ ਬੇਨਤੀ ਕਰਦੇ ਆ ਕਿ ਇਹਨੂੰ ਕਨਸੀਡਰ ਕਰਕੇ ਪਾਸ ਕੀਤਾ ਜਾਏ ਤਾਂ ਕਿ ਕੰਪਨਸੇਸ਼ਨ ਮੈਕਨਿਜ਼ਮ ਇੱਥੇ ਭਾਰਤ 'ਚ ਹੋ ਜਾਏ ਮੇਰੇ ਹਿਸਾਬ ਨਾਲ ਤਾਂ ਜਿਹੜਾ ਸਾਡਾ ਪਾਣੀ ਦੀ ਲੁੱਟ ਹੋ ਰਹੀ ਹੈ ਉਹ ਵੀ ਸੈਟਰ ਨੂੰ ਰੋਕਣਾ ਚਾਹੀਦਾ ਹੈ ਸਭ ਤੋਂ ਜ਼ਿੰਮੇਦਾਰਾਂ ਨੂੰ ਇਹ ਪਾਣੀ ਹੁਣ ਦੇ ਕੇ ਉਹਨਾਂ ਦਾ ਕੰਪਨਸੇਸ਼ਨ ਕਰਨਾ ਚਾਹੀਦਾ ਕਿ ਤੁਹਾਡਾ ਜੰਗ ਦੇ ਮਹੌਜੇ ਤੁਸੀਂ ਜੀਰੀ ਪਹਿਲਾਂ ਲਾ ਲਓ ਤੁਸੀਂ ਆਪਣੇ ਗਰਾਊਂਡ ਵਾਟਰ ਡਿਪਰੀਸ਼ਨ ਨੂੰ ਪੂਰਾ ਕਰ ਲਓ ਇਹ ਹੱਕ ਪੰਜਾਬ ਦਾ ਹੈਗਾ ਰਿਪੇਰੀਅਨ ਕਾਨੂੰਨ ਰਹੀ ਉਹਨੂੰ ਹੀ ਰਹਿਣਾ ਚਾਹੀਦਾ ਔਰ ਜਿਹੜਾ ਪੰਜਾਬ ਦੇ ਉੱਤੇ ਡੈਟ ਬਰਡਨ ਹੈ ਉਹ ਸੈਂਟਰ ਨੂੰ ਚੱਕ ਦੇਣਾ ਚਾਹੀਦਾ ਕਿਉਂਕਿ ਅਸੀਂ ਇਸ جنگ ਦਾ ਸਾਰਾ ਖਰਚਾ ਚੱਕਿਆ ਇਹਨੇ ਸਾਨੂੰ ਨੁਕਸਾਨ ਕੀਤਾ ਹੈਗਾ ਬਾਹਰ ਲਿਆਂ ਤੇ ਬੈਠ ਕੇ ਇਹੀ ਕਿਹਾ ਕਿ ਚੱਕ ਦੋ ਮਾਰ ਦੋ ਵੜ ਦੋ ਸਾਰਾ ਖਰਚਾ ਸਾਡੇ ਸਿਰ ਤੇ ਪਿਆ ਅੱਛਾ ਡੋਨਲਡ ਟਰੰਪ ਦੇ ਜਿਵੇਂ ਵਿੱਚ ਸਮਝੋਤੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਦੋ ਮੁਲਕ ਸੀ ਆਪਣਾ ਕਿਤੇ ਨਾ ਕਿਤੇ ਨੁਕਸਾਨ ਦਾ ਫਿਰ ਲੈnde ਪੰਜਾਬ ਤੇ ਚੜਦੇ ਪੰਜਾਬ ਦਾ ਹੀ ਹੁੰਨਾ ਸੀ ਤਾਂ ਡੋਨਲਡ ਟਰੰਪ ਦੇ ਵੱਲੋਂ ਜਿਹੜਾ ਵਿੱਚ ਬੈਠ ਕੇ ਜਿਹੜਾ ਵਾ ਸਮਝੌਤਾ ਕਰਾਇਆ ਹੈਗਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕਿਵੇਂ ਦੇਖਦੀ ਹੈ ਇਹ ਬਹੁਤ ਵੱਡਾ ਕੰਮ ਡੋਨਲਡ ਟਰੰਪ ਨੇ ਕੀਤਾ ਹੈ ਜਿੱਥੇ ਇੱਕ ਦੇਸ਼ ਦੀ ਗੋਲੀ ਦਾ ਜਵਾਬ ਬੰਬ ਸੀ ਬੰਬ ਦਾ ਜਵਾਬ ਮਿਸਾਈਲ ਸੀ ਇਹ ਵਾਤਾਵਰਦਾ ਪ੍ਰਮਾਣੂ ਜੰਮ ਦਾ ਚਾਰ ਰਿਆ ਸੀ ਜਿਹਦੇ ਵਿੱਚ ਸਾਰੇ ਜਹਾਂ ਦੇ ਵਿੱਚ ਬਹੁਤ ਨੁਕਸਾਨ ਹੋ ਸਕਦਾ ਸੀਗਾ ਡੋਨਲਡ ਟਰੰਪ ਨੇ ਬਿਠਾ ਕੇ ਦੋ ਪਾਰਟੀਆਂ ਨੂੰ ਸਮਝਾਇਆ ਹੈਗਾ ਔਰ ਇੱਕ ਤਰ੍ਹਾਂ ਦਾ ਸੀਜ਼ਫਾਇਰ ਲੈ ਕੇ ਆਇਆ ਹੈਗਾ ਇਹ ਸੀਜ਼ਫਾਇਰ ਨੇ ਮਨੁੱਖਤਾ ਦਾ ਕਾਂਡ ਹੋਣ ਤੋਂ ਬਚਾਇਆ ਸਾਡੀ ਪਾਰਟੀ ਬੇਨਤੀ ਕਰਦੀ ਹੈ ਕਿ ਡੋਨਲਡ 트ਰੰਪ ਨੂੰ ਨੋਬਲ ਪੀਸ ਪ੍ਰਾਈਜ਼ ਦਾ ਹੱਕਦਾਰ ਮੰਨਿਆ ਜਾਵੇ ਕਿਉਂਕਿ ਉਸਨੇ ਬਹੁਤ ਵੱਡੀ ਨਿਊਕਲੀਅਰ ਵਿੰਟਰ ਹੋਣ ਤੋਂ ਇਹ ਦੇਸ਼ਾਂ ਨੂੰ ਜੰਗ ਤੋਂ ਪਿੱਛੇ ਖਿੱਚ ਕੇ ਰੋਕਿਆ ਹੈ ਕਰ ਸੋ ਇਸ ਤੋਂ ਅੱਗੇ ਅਸੀਂ ਸਮਝਦੇ ਹਾਂ ਕਿ ਇਹ ਜੰਗ ਜਿਹੜਾ ਇੱਕ ਪਾਸੇ ਤੁਸੀਂ ਦੇਖਦੇ ਹੋ ਆਰਐਸਐਸ ਬੀਜਪੀ ਹਿੰਦੂਤਵਾਦੀ ਜਿਹੜੀ ਸੋਚ ਹੈ ਜਿਹੜੀ ਕਹਿੰਦੀ ਹੈ ਕਿ ਜੇ ਹਿੰਦੂਆਂ ਨੂੰ ਇਕੱਠਾ ਕਰਨਾ ਹੈ ਜਿਹੜਾ ਸਰਵਰ ਕਰ ਇਹਨਾਂ ਦਾ ਸੋਚ ਵਾਲਾ ਹੈਗਾ ਉਹ ਕਹਿੰਦਾ ਕਿ ਤੁਸੀਂ ਆ ਮੁਸਲਮਾਨਾਂ ਨੂੰ ਟਾਰਗੇਟ ਕਰੋ ਜੋ ਅਸੀਂ ਗੋਧਰਾ 'ਚ ਯੋਧਿਆ 'ਚ ਯੂਪੀ 'ਚ ਸਾਰੇ ਕਿਤੇ ਦੇਖਿਆ ਹੈਗਾ ਘਟ ਗਿਣਤੀ ਉਹ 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 ਟਾਰਗੇਟਿੰਗ ਹੋਈ ਹੈਗੀ ਹੈ ਔਰ ਜੇ ਉਧਰ ਦੇਖੀਏ ਤੇ ਜਹਾਦ ਤੇ ਸਲਾਮਿਸਤ ਸੋਚ ਉਹਨਾਂ ਦੀ ਮਿਲਟਰੀ ਹੈਗੀ ਅਸੀਂ ਸਮਝਦੇ ਹਾਂ ਟਰੇਡ ਨਾਲ ਜਿਹੜਾ ਆਮ ਜਨਕੀ ਹੈ ਤੁਸੀਂ ਤੁਹਾਡੇ ਵਰਗਾ ਮੇਰੇ ਵਰਗਾ ਜਿਹੜਾ ਡਰਾਈ ਫੂਟ ਦਾ ਕੰਮ ਕਰਦਾ ਸਿਮੈਂਟ ਲੈ ਕੇ ਆਉਂਦਾ ਇੰਡਸਟਰੀਜ਼ ਇੱਥੇ ਪਸਦੀਆਂ ਉਹਦੇ ਵਿੱਚ ਲੜਾਈ ਇੰਨੀ ਮਹਿੰਗੀ ਪੈ ਜਾਂਦੀ ਹੈ فرض ਕਰੋ ਡੀਪੀਆਈ ਹੋ ਜੇ ਟੀਪੀਆ ਟੂ ਮੈਨੇਸਤਾਨ ਪਾਕਿਸਤਾਨ ਇੰਡੀਆ ਪਾਈਪਲਾਈਨ ਤੇਲ ਦੀ ਆ ਜੇ ਉਹਦੇ ਨਾਲ ਇੱਥੇ ਰੈਫਾਇਨਰੀਆਂ ਜਿਹੜੀਆਂ ਗੁਜਰਾਤ ਚ ਲੱਗੀਆਂ ਹੋਈਆਂ ਉਹ ਇੱਥੇ ਲੱਗਣ ਲੱਗ ਪੈਂਦੀ ਹੈ ਇੱਥੇ ਕੈਮੀਕਲ ਇੰਡਸਟਰੀ ਸ਼ੁਰੂ ਹੋ ਜੂ ਪੈਮਾਸੂਫੋਕਲ ਹੋ ਜੂ ਪਲਾਸਟਿਕਸ ਹੋ ਜੂ ਆ ਪਾਕਿਸਤਾਨ ਨੂੰ ਇਹਦਾ ਕਰਾਇਆ ਮਿਲੂਗਾ ਜੰਗ ਲੜਨਾ ਉਸ ਮਹੌਜੇ ਨਾ ਮੁਮਕਿਨ ਹੈ ਕਿਉਂਕਿ ਨੁਕਸਾਨ ਇੰਨਾ ਜ਼ਿਆਦਾ ਹੋ ਜਾਵੇ ਜਦ ਆਪਸ ਚ ਤਾਲਮਿਲ ਹੁੰਦਾ ਹੈ ਵਿਅਕਤੀ ਦਾ ਆਪਸੀ ਤਾਲਮੇਲ ਹੁੰਦਾ ਹੈਗਾ ਉਹ ਸਰਕਾਰਾਂ ਤੇ ਵੀ ਜ਼ੋਰ ਪਾਉਂਦੇ ਆ ਕਿ ਤੁਸੀਂ ਲੜੋ ਨਾ ਸਾਡੇ ਕੰਮ ਕਾਰ ਸਾਰੇ ਰਲੇ ਬਣੇ ਆ ਇਹ ਨਹੀਂ ਹੋਣਾ ਚਾਹੀਦਾ ਸੋ ਅਸੀਂ ਚਾਹੁੰਦੇ ਆ ਬਾਰਡਰ ਖੋਲ੍ਹੇ ਤਾਲਮੇਲ ਹੋਣ ਜਿਹੜੇ ਮਾੜੇ ਕੰਮ ਹੁੰਦੇ ਆ ਉਹ ਤਾਂ ਹੋ ਹੀ ਜਾਣੇ ਆ ਉਹ ਡਰੋਨਾਂ ਰਾਹੀਂ ਡਰੱਗਸ ਤੇ ਵੈਪਨਸ ਤੇ ਆਈ ਜਾਂਦੇ ਆ ਉਹ ਨੂੰ ਨਹੀਂ ਰੁਕਦੇ ਤੁਸੀਂ ਰੋਕਿਆ شریف ਬੰਦਿਆਂ ਨੂੰ ਚੰਗੇ ਬੰਦਿਆਂ ਨੂੰ ਇਨਸਾਨੀ ਪੱਖ ਬੰਦਿਆਂ ਨੂੰ ਤੁਸੀਂ ਰੋਕਿਆ ਹੋਇਆ ਇਹ ਬੰਦੇ ਸ਼ਰੂਕ ਕੇ ਇਹ ਜਿੰਨਾ ਬੋਲੋ ਤੇ ਸਾਡਾ ਪਿਆਰ ਤਾਲਮੇਲ ਵਧਾਓ ਇਹ ਸਾਡਾ ਮੈਸੇਜ ਹੈ ਪਾਕਿਸਤਾਨੀ ਮੀਡੀਆ ਇਹ ਦੱਸ ਰਿਹਾ ਕਿ ਇਸ ਵਾਰ ਭਾਰਤ ਨੂੰ ਮੂੰਹ ਤੋੜ ਜਾਵੇਗਾ ਮੇਰਾ ਖਿਆਲ ਇਸ ਦੇਸ਼ ਨੇ ਕੋਈ ਘੱਟ ਨਹੀਂ ਬੋਲਿਆ ਉਹ ਵੀ ਬੋਲੀ ਜਾਂਦੇ ਆ ਇਹ ਵੀ ਬੋਲੀ ਜਾਂਦੇ ਆ ਪਰ ਸਾਡਾ ਸਨੇਹ ਹੈ ਕਿ ਤੁਸੀਂ ਅਮਨ ਤੇ ਸ਼ਾਂਤ ਬਿਤਾਓ ਬਵਾਦ ਬਿਤਾਓ ਆਪਸ ਦੇ ਵਿੱਚ ਰਹਿਣਾ ਸਿੱਖੋ ਕਿ ਇੱਕ ਇੱਕ ਹੋਰ ਦੇ ਨਾਲ ਵਿਤਕਰੇ ਕਰਕੇ ਤੁਸੀਂ ਮਨੁੱਖਤਾ ਦਾ ਖਾਂਡ ਕਰ ਠੀਕ ਹੈ ਮਾਨਸਾ